ਕਹਿੰਦੇ ਤਾਂ ਆਪਣੇ ਆਪ ਨੂੰ ਅਕਾਲੀ ਨੇ, ਪਰ akali dal ਦੀ ਮੈਂਬਰਸ਼ਿਪ ਮੁਹਿੰਮ ਨੂੰ ਤਾਰਪੀੜ ਕਰਨ ਦੇ ਵਾਲੇ ਬਿਆਨ ਦੇ ਰਹੇ ਨੇ। ਕੀ ਬੀਜੇਪੀ ਕਰੇਗੀ, ਕੀ ਆਮ ਆਦਮੀ ਪਾਰਟੀ ਕੀ ਜਾਂ ਕੋਈ ਹੋਰ ਪਾਰਟੀ ਦੇ ਵਰਕਰ? ਵਡਾਲਾ ਸਾਹਿਬ, ਮੇਰੇ ਇਹ ਗੱਲ ਦਾ ਜਵਾਬ ਦਿਓ। ਤੁਸੀਂ ਕਹਿੰਦੇ ਹੋ ਕਿ ਬੋਗਸ ਭਰਤੀ ਹੈ, ਤੁਸੀਂ ਨਿਗਰਾਨੀ ਕਰ ਸਕਦੇ ਹੋ, ਨਿਗਰਾਨੀ ਕਰੋ। ਤੁਹਾਡੇ ਕਹਿਣ ਨਾਲ ਬਾਕੀ ਸਾਰਾ akali dal ਬੋਗਸ ਹੋ ਗਿਆ, ਸਿਰਫ ਤੁਸੀਂ akali dal ਦੀ ਸੋਚ ਵਾਲੇ ਰਹਿ ਗਏ। ਸ਼ਰਮਨਾਕ ਤੁਹਾਡਾ ਇਹ ਬਿਆਨ ਹੈ। ਚੜ੍ਹਦੀ ਕਲਾ ਵੱਲ ਜਾਣ ਵਾਲੇ ਬਿਆਨ ਦਿਓ, ਇਹਨੂੰ ਤਾਰ ਪੀਣ ਦੀ ਕੋਸ਼ਿਸ਼ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ShromniAkaliDal ਦੀ ਮੈਂਬਰਸ਼ਿਪ ਮੁਹਿੰਮ ਪੂਰੇ ਉਤਸ਼ਾਹ ਦੇ ਨਾਲ ਚੱਲ ਰਹੀ ਹੈ, ਪਰ ਕੁਝ ਸੱਜਣ ਕਹਿੰਦੇ ਤਾਂ ਆਪਣੇ ਆਪ ਨੂੰ ਅਕਾਲੀ ਨੇ, ਪਰ akali dal ਦੀ ਮੈਂਬਰਸ਼ਿਪ ਮੁਹਿੰਮ ਨੂੰ ਤਾਰਪੀੜ ਕਰਨ ਦੇ ਵਾਲੇ ਬਿਆਨ ਦੇ ਰਹੇ ਨੇ। ਮੈਂ ਨਾਂ ਲੈ ਕੇ ਕਹਾਂ, ਗੁਰਪ੍ਰਤਾਪ ਸਿੰਘ ਵਡਾਲਾ ਜੀ, ਤੁਹਾਡਾ ਬਿਆਨ ਆਉਂਦਾ ਕਿ ਤੁਸੀਂ ਕਹਿੰਦੇ ਹੋ ਕਿ ਇਹ ਭਰਤੀ ਰੱਦ ਕਰਨੀ ਪਵੇਗੀ, ਰੱਦ ਕਰਨੀ ਚਾਹੀਦੀ ਹੈ, ਇਹ ਬੋਗਸ ਹੋਈ ਆ। ਵਡਾਲਾ ਸਾਹਿਬ, ਮੇਰੇ ਇਹ ਗੱਲ ਦਾ ਜਵਾਬ ਦਿਓ। ਤੁਸੀਂ ਕਹਿੰਦੇ ਹੋ ਕਿ ਬੋਗਸ ਭਰਤੀ ਹੈ, ਮਾੜੀ ਇਹਦੀ ਪਰਿਭਾਸ਼ਾ ਜਿਹੜੀ ਹੈ ਸਾਨੂੰ ਉਹ ਦੱਸਣ ਦੀ ਖੇਚਲਾ ਕਰੋਗੇ ਕਿ ਇਹ ਬੋਗਸ ਕਿਵੇਂ ਹੋਗੀ? ਹਰੇਕ ਪਾਰਟੀ ਦਾ ਭਰਤੀ ਵਰਕਰ ਕਰਦਾ ਹੁੰਦਾ, ਭਾਵੇਂ ਜ਼ਿਲ੍ਹੇ ਲੈਵਲ ਦੀ ਲੀਡਰਸ਼ਿਪ ਹੋਵੇ, ਭਾਵੇਂ ਬਲਾਕ ਲੈਵਲ ਦੀ, ਭਾਵੇਂ ਹਲਕੇ ਲੈਵਲ ਦੀ, ਭਾਵੇਂ ਸਰਕਲ ਲੈਵਲ ਦੀ, ਭਾਵੇਂ ਪਿੰਡ ਪਿੰਡ ਲੈਵਲ ਤੇ, ਬੂਥ ਲੈਵਲ ਤੇ ਲੜਾਈ ਲੜਨ ਵਾਲਾ ਵਰਕਰ ਆ ਜਿਹੜਾ ਮਾੜੇ ਚੰਗੇ ਸਮੇਂ ਵਿੱਚ ਖੜ ਕੇ ਪਾਰਟੀ ਲਈ ਲੜਾਈ ਲੜਦਾ, ਉਹ ਭਰਤੀ ਕਰ ਰਿਹਾ। ਕੀ ਅੱਜ ਜਿਹੜੇ ਪਿੰਡ ਪਿੰਡ ਲੈਵਲ ਤੇ akali dal ਦੇ ਵਰਕਰ ਬੈਠੇ ਨੇ, ਤੁਸੀਂ ਉਹਨਾਂ ਨੂੰ ਬੋਗਸ ਕਹਿੰਦੇ ਹੋ? ਕੀ ਜਿਹੜੇ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਹਲਕਾ ਲੈਵਲ ਤੇ ਲੀਡਰਸ਼ਿਪ ਭਰਤੀ ਕਰ ਰਹੀ ਹੈ, ਪੂਰੇ ਉਤਸ਼ਾਹ ਦੇ ਨਾਲ ਪਿੰਡ ਪਿੰਡ ਜਾ ਰਹੀ ਹੈ, ਕੀ ਤੁਸੀਂ ਉਹਨੂੰ ਬੋਗਸ ਕਹਿੰਦੇ ਹੋ? ਕੀ ਤੁਹਾਡੇ ਕਹਿਣ ਨਾਲ ਬਾਕੀ ਸਾਰਾ akali dal ਬੋਗਸ ਹੋ ਗਿਆ, ਸਿਰਫ ਤੁਸੀਂ akali dal ਦੀ ਸੋਚ ਵਾਲੇ ਰਹਿ ਗਏ, ਬਾਕੀ ਇਹ ਸਾਰਾ ਪੰਜਾਬ ਜੋ ਪਿੰਡ ਪਿੰਡ ਗੱਡੀਆਂ ਚੱਕੀ ਫਿਰਦਾ ਹੈ, ਪਿੰਡ ਲੈਵਲ ਤੇ ਬੈਠ ਕੇ ਸੱਥਾਂ ਦੇ ਵਿੱਚ ਬੈਠ ਕੇ ਭਰਤੀ ਕਰ ਰਹੇ ਹੋ, ਸਾਰਾ ਬੋਗਸ ਹੋ ਗਿਆ। ਸਿਰਫ ਤੁਹਾਡੇ ਕਹਿਣ ਨਾਲ ਤੁਸੀਂ akali dal ਦੇ ਸੋਚ ਵਾਲੇ ਹੋ ਗਏ। ਮੈਨੂੰ ਪਰਿਭਾਸ਼ਾ ਵੀ ਦੱਸੋ ਕਿ ਭਰਤੀ ਕੌਣ ਕਰੇਗਾ? ਕੀ ਕਾਂਗਰਸ ਕਰੇਗੀ akali dal ਦੀ ਭਰਤੀ? ਤੁਸੀਂ ਉਹਨੂੰ ਸਹੀ ਕਲੀਨ ਚਿੱਟ ਦਵੋਗੇ? ਕੀ ਬੀਜੇਪੀ ਕਰੇਗੀ, ਕੀ ਆਮ ਆਦਮੀ ਪਾਰਟੀ ਕੀ ਜਾਂ ਕੋਈ ਹੋਰ ਪਾਰਟੀ ਦੇ ਵਰਕਰ ਕਰੇਗਾ? ਉਹਨੂੰ ਤੁਸੀਂ ਸਹੀ ਭਰਤੀ ਕਰੋਗੇ? ਪਾਰਟੀ ਦਾ ਵਰਕਰ ਪਾਰਟੀ ਦੀ ਮੈਂਬਰਸ਼ਿਪ ਦੀ ਭਰਤੀ ਕਰ ਰਿਹਾ ਤੇ ਉਹ ਬੋਗਸ ਕਿਵੇਂ ਹੋ ਗਿਆ? ਤੁਸੀਂ ਨਿਗਰਾਨੀ ਕਰ ਸਕਦੇ ਹੋ, ਨਿਗਰਾਨੀ ਕਰੋ, ਚੈੱਕ ਕਰੋ ਕਿ ਭਾਈ ਕਿਹੜੇ ਪਿੰਡ ਦੇ ਵਿੱਚ ਭਰਤੀ ਕਰੀ ਗਈ ਹੈ, ਕਿਹੜੀ ਨਹੀਂ ਕਰੀ ਗਈ। ਤੁਹਾਡਾ ਕਹਿਣ ਦਾ ਮਤਲਬ ਇਹ ਕਿ ਜਿੱਥੇ ਨਹੀਂ ਭਰਤੀ ਹੋ ਰਹੀ ਉੱਥੇ ਵੀ ਕਹੋ ਕਿ ਉੱਥੇ ਜਾ ਕੇ ਭਰਤੀ ਕਰਨੀ ਚਾਹੀਦੀ ਹੈ ਆਪਾਂ ਨੂੰ, ਉੱਥੇ ਭਰਤੀ ਘੱਟ ਹੋ ਰਹੀ ਹੈ। ਪਰ ਆਪਾਂ ਭਰਤੀ ਨੂੰ ਤਾਰਪੀੜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬੜਾ ਮੰਦਭਾਗਾ, ਸ਼ਰਮਨਾਕ ਤੁਹਾਡਾ ਇਹ ਬਿਆਨ ਹੈ। ਮੈਂ ਸਮਝਦਾ ਇਹਦੇ ਨਾਲ ਤੁਸੀਂ ਪਾਰਟੀ ਦੇ akali dal ਦੇ ਹਰੇਕ ਵਰਕਰ ਦੀ ਮੈਂ ਸਮਝਦਾ ਕਿ ਤੁਸੀਂ ਜਿਹੜੀ ਇਹਦੇ ਨਾਲ ਤੋਹੀਨ ਕੀਤੀ ਆ, ਤੁਹਾਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਆ ਕਿ ਜਿਹੜਾ ਤੁਸੀਂ ਪਾਰਟੀ ਦੇ ਕੈਡਰ ਨੂੰ, ਪਾਰਟੀ ਦੇ ਵਰਕਰਾਂ ਨੂੰ ਅੱਜ ਇਹੋ ਜਿਹੇ ਸਮੇਂ ਦੇ ਵਿੱਚ ਝੰਡਾ ਲਾ ਕੇ, akali dal ਦੇ ਤੱਕੜੀ ਦਾ ਝੰਡਾ ਲਾ ਕੇ ਜਿਹੜੇ ਭਰਤੀ ਕਰ ਰਹੇ ਨੇ, ਉਹਨਾਂ ਨੂੰ ਬੋਗਸ ਕਹਿ ਕੇ ਤੁਸੀਂ ਮੈਂ ਸਮਝਦਾ ਕਿ ਬੜੀ ਵੱਡੀ ਜਿਹੜੀ ਆ ਉਹਨਾਂ ਦੀ ਤੋਹੀਨ ਕੀਤੀ ਹੈ, ਉਹਦੇ ਲਈ ਮਾਫੀ ਮੰਗੋ ਅਤੇ ਇਹ akali dal ਦੀ ਭਰਤੀ ਨੂੰ ਚੜ੍ਹਦੀ ਕਲਾ ਵੱਲ ਜਾਣ ਵਾਲੇ ਬਿਆਨ ਦਿਓ, ਇਹਨੂੰ ਤਾਰ ਪੀਣ ਦੀ ਕੋਸ਼ਿਸ਼ ਨਾ ਕਰੋ। ਪਰ ਤੁਹਾਡੇ ਕਹਿਣ ਨਾਲ ਕੁਝ ਨਹੀਂ ਹੋਣਾ। ਮੈਂ ਸਮਝਦਾ ਕਿ ਬੜਾ ਸਾਨੂੰ ਦੁੱਖ ਲੱਗਿਆ, ਇਹ ਤੁਹਾਡੇ ਵਰਗੇ ਲੀਡਰ ਬਿਆਨ ਦੇਣ ਤਾਂ ਮੈਂ ਸਮਝਦਾ ਕਿ ਪਤਾ ਨਹੀਂ ਤੁਹਾਡੀਆਂ ਕਿਹੜੀਆਂ ਸ਼ਕਤੀਆਂ ਜਾਂ ਕਿਹੜੀਆਂ ਤਾਕਤਾਂ ਜਾਂ ਕਿਹੜੀਆਂ ਗੱਲਾਂ ਤੇ ਤੁਸੀਂ ਇਹੋ ਜਿਹੇ ਬਿਆਨ ਦੇ ਰਹੇ ਆ, ਇਹ ਤਾਂ ਪ੍ਰਮਾਤਮਾ ਜਾਣੇ। ShromniAkaliDal ਦੀ ਭਰਤੀ ਮੁਹਿੰਮ ਉਤਸ਼ਾਹ ਨਾਲ ਚੱਲ ਰਹੀ ਹੈ ਤੇ ਹਰ ਵਰਗ ਨੂੰ ਇਹਦੇ ਨਾਲ ਜੁੜਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।